ਸਮੇਂ ਦੇ ਵਿੱਚ ਹੀ ਸਾਧ ਸੰਗਤ ਜੀ ਇਸ ਘਰ ਦਾ ਦਰਵਾਜ਼ਾ ਖੜਕਿਆ। ਜਦੋਂ ਦਰਵਾਜ਼ਾ ਖੜਕਿਆ ਨਾ, ਤੇ ਪੰਜਾਬੀ ਗੁਲਾਬੇ ਨੇ ਭੈ ਭੀਤ ਡਰ ਦੇ ਵਿੱਚ ਜਾ ਕੇ ਹੌਲੀ ਜਿਹੀ ਦਰਵਾਜ਼ੇ ਦੀ ਝੀਤ ਥਾਣੀ ਦੇਖਣਾ ਕੀਤਾ ਤੇ ਕੀ ਦੇਖਦੇ ਨੇ ਵੀ ਸਾਡੇ ਹੀ ਨਗਰ ਦੇ ਦੋ ਉਹ ਮੁਗਲ ਜਿਹੜੇ ਘੋੜਿਆਂ ਦਾ ਵਪਾਰ ਕਰਦੇ ਨੇ, ਜਿਨ੍ਹਾਂ ਦੇ ਕੱਦ 6-6, 6.5-6 ਫੁੱਟ ਉੱਚੇ ਲੰਮੇ, ਉਹ ਨੇ ਭਾਈ ਗਣੀ ਖਾਂ ਤੇ ਨਬੀ ਖਾਂ, ਭਾਈ ਗਣੀ ਖਾਂ ਤੇ ਨਬੀ ਖਾਂ। ਹੁਣ ਗੁਰਮੁਖ ਪਿਆਰੇ, ਇਹਨਾਂ ਦਾ ਦੋ ਮੁਖ ਦੇਖਿਆ ਨਾ ਤੇ ਡਰ ਗਏ ਵੀ ਸ਼ਾਇਦ ਇਹ ਕਿਤੇ ਇਸੇ ਕਰਕੇ ਨਾ ਆਏ ਹੋਣ। ਉਹਨਾਂ ਕਿਹਾ, ਬਾਬੇ ਗੁਲਾਬੇ, ਤੇਰੇ ਘਰ ਗੋਬਿੰਦ ਜੀ ਆਏ ਨੇ? ਉਹ ਕਹਿਣ ਲੱਗਿਆ, ਜੀ ਨਹੀਂ। ਉਹਨਾਂ ਧੱਕੇ ਦੇ ਨਾਲ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਕਹਿੰਦੇ, ਡਰੋ ਨਾ, ਘਬਰਾਓ ਨਾ, ਅਸੀਂ ਵੀ ਸੇਵਕ ਹਾਂ ਉਹਨਾਂ ਦੇ, ਅਸੀਂ ਦਰਸ਼ਨ ਕਰਨੇ ਆ। ਸਤਿਗੁਰੂ ਜੀ ਦੇ ਕੋਲ ਆਏ, ਦਰਸ਼ਨ ਕੀਤੇ, ਸਤਿਗੁਰੂ ਜੀ ਨੇ ਆਪਣੇ ਘਰੇ ਲਿਜਾਣਾ ਕੀਤਾ। ਘਰ ਲਿਜਾ ਕਰਕੇ ਸੇਵਾ ਕਰਨੀ ਕੀਤੀ ਤੇ ਸਤਿਗੁਰੂ ਜੀ ਨੂੰ ਕਹਿਣਾ ਕੀਤਾ, ਸਤਿਗੁਰੂ ਜੀ, ਅਗਲਾ ਪੈਂਡਾ ਜਿਹੜਾ ਹੈ ਉਹ ਤੈਅ ਕਰਨਾ ਹੈ ਆਪਾਂ, ਕਿਉਂਕਿ ਇੱਥੇ ਬਹੁਤੀ ਦੇਰ ਆਪਾਂ ਮਹਿਫੂਜ਼ ਨਹੀਂ ਹੈਗੇ। ਅਸੀਂ ਤੁਹਾਡੇ ਨਾਲ ਚੱਲਾਂਗੇ, ਪਰ ਸਾਨੂੰ ਇੱਥੋਂ ਅੱਗੇ ਹੁਣ ਨਿਕਲ ਜਾਣਾ ਚਾਹੀਦਾ ਹੈ। ਸਤਿਗੁਰ ਕਹਿਣ ਲੱਗੇ, ਇੱਥੋਂ ਜਾਵਾਂਗੇ ਜ਼ਰੂਰ, ਪਰ ਇੱਥੇ ਕਿਸੇ ਦੀ ਕਾਮਨਾ ਹੈ, ਕਿਸੇ ਦੀ ਮਨ ਦੀ ਇੱਛਾ ਹੈ, ਉਹ ਪੂਰੀ ਕਰਨੀ ਹੈ। ਕਿਹਦੀ ਇੱਛਾ ਪੂਰੀ ਕਰਨੀ ਸਤਿਗੁਰੂ ਜੀ? ਕਹਿੰਦੇ, ਇੱਥੇ ਇੱਕ ਮਾਤਾ ਹੈ ਜਿਹਦਾ ਨਾਮ ਹਰਦਈ ਹੈ, ਬੁਲਾਓ ਉਹਨੂੰ, ਮਾਤਾ ਨੂੰ ਕਹੋ ਕਿ ਅਨੰਦਪੁਰ ਵਾਲਾ ਆਇਆ ਹੈ। ਤੇ ਮਾਤਾ ਦੇ ਪੁੱਤਰ ਨਿਹਾਲੇ ਨੇ ਜਾ ਕਰਕੇ ਗਣੀ ਖਾਂ ਨਬੀ ਖਾਂ, ਗਣੀ ਖਾਂ ਜੀ ਨੇ ਜਾ ਕੇ ਨਬੀ ਖਾਂ ਦੱਸਿਆ। ਨਿਹਾਲਾ ਆਪਣੀ ਮਾਤਾ ਨੂੰ ਲੈ ਕੇ ਆਇਆ ਤੇ ਮਾਤਾ ਨੇ ਆਪਣੇ ਸੰਦੂਕ ਵਿੱਚੋਂ ਕੱਢਿਆ ਉਹ ਕੱਪੜਾ ਜਿਹੜਾ ਹੱਥਾਂ ਦੇ ਨਾਲ ਉਹਨੇ ਬੁਣਿਆ ਸੀ, ਜਿਹੜਾ ਚਾਹੁੰਦੀ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨਾਂ 'ਚ ਮੈਂ ਭੇਟ ਕਰਾਂ, ਭੇਟ ਕਰਾਂ, ਪਰ ਨਹੀਂ ਕਰ ਸਕੀ, ਕਿਉਂਕਿ ਸਮਾਂ ਨਹੀਂ ਮਿਲਿਆ। ਹੁਣ ਬਜ਼ੁਰਗ ਅਵਸਥਾ ਹੋ ਗਈ, ਹੁਣ ਚਾਹੁੰਦੀ ਏ ਕਿਸੇ ਤਰ੍ਹਾਂ ਮੈਂ ਅਨੰਦਪੁਰ ਵੀ ਨਹੀਂ ਜਾ ਸਕੀ ਤੇ ਕਿਵੇਂ ਹੋਵੇ, ਅਰਦਾਸਾਂ ਰੋਜ਼ ਕਰਦੀ ਏ। ਉਹ ਅਰਦਾਸ ਮੇਰੇ ਸਤਿਗੁਰੂ ਜੀ ਨੇ ਸੁਣੀ। ਮਾਤਾ ਹਰਦਈ ਕੱਪੜਾ ਲੈ ਕੇ ਆਈ, ਕੱਪੜਾ ਭੇਟ ਕੀਤਾ। ਸਤਿਗੁਰੂ ਜੀ ਨੇ ਨਿਹਾਲੋ ਨਿਹਾਲ ਕਰਨਾ ਕੀਤਾ, ਪੁੱਤਰ ਨੂੰ ਅਸੀਸਾਂ ਦੇਣੀਆਂ ਕੀਤੀਆਂ ਨਿਹਾਲੇ ਨੂੰ। ਤੇ ਕਹਿੰਦੇ ਇਹ ਮਾਤਾ ਜਿਹੜੀ ਏ ਕੁਝ ਸਮਾਂ ਦੇ ਪਲਾਂ ਦੀ ਕਹਿੰਦੇ ਮਹਿਮਾਨ ਸੀ, ਇਹ ਸਵਾਸ ਛੱਡ ਗਈ ਹੈ।